ਜਿੱਥੇ ਇੱਕ ਪਾਸੇ ਪੁਲਿਸ ਲੋਕਾਂ ਦੀ ਮਦਦ ਕਰਦੀ ਨਜ਼ਰ ਆਉਂਦੀ ਹੈ, ਉੱਥੇ ਹੀ ਅਜਿਹੀਆਂ ਕੁਝ ਤਸਵੀਰਾਂ ਵੀ ਸਾਹਮਣੇ ਆ ਜਾਂਦੀਆਂ ਨੇ ਜੋ ਕਈ ਸਵਾਲ ਖੜੇ ਕਰਦੀਆਂ ਨੇ। ਤਾਜ਼ਾ ਮਾਮਲਾ ਪੁਲਿਸ ਦੀ ਗੁੰਡਾਗਰਦੀ ਦਾ ਹੈ। ਦਰਅਸਲ ਇਹ ਮਾਮਲਾ ਸੰਗਰੂਰ ਤੋਂ ਸਾਹਮਣੇ ਆਇਆ ਹੈ, ਜਿੱਥੇ ਚੀਮਾ ਥਾਣੇ ਦੇ ਐਸਐਚਓ ਲਖਵੀਰ ਸਿੰਘ ਨੇ ਪੀਵੀਸੀ ਫੈਕਟਰੀ ਦੇ ਸਾਹਮਣੇ ਨੌਜਵਾਨ ਦੇ ਥੱਪੜ ਤੇ ਲੱਤਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਦੱਸਿਆ ਜਾ ਰਿਹਾ ਹੈ ਕਿ ਮਾਮਲਾ ਟ੍ਰੈਫਿਕ ਨਿਯਮਾਂ ਦਾ ਹੈ। ਫੈਕਟਰੀ ਦੇ ਵਿੱਚ ਕੰਮ ਕਰਨ ਤੋਂ ਬਾਅਦ ਜਦੋਂ ਨੌਜਵਾਨ ਦੋ ਤੋਂ ਵੱਧ ਸਵਾਰੀਆਂ ਦੇ ਨਾਲ ਮੋਟਰਸਾਈਕਲ ਤੇ ਜਾ ਰਿਹਾ ਸੀ ਤਾਂ ਐਸਐਚਓ ਨੇ ਉਸ ਨੂੰ ਰੋਕਿਆ, ਪਰ ਐਸਐਚਓ ਦੀ ਇੱਥੇ ਗਲਤੀ ਇਹ ਸੀ ਕਿ ਉਸਨੇ ਚਲਾਨ ਕੱਟਣ ਦੀ ਬਜਾਏ ਗੁੰਡਾਗਰਦੀ ਦਿਖਾਈ ਤੇ ਨੌਜਵਾਨਾਂ ਨੂੰ ਸਾਰਿਆਂ ਦੇ ਸਾਹਮਣੇ ਥੱਪੜ ਮਾਰਨੇ ਸ਼ੁਰੂ ਕਰ ਦਿੱਤੇ। ਇਸ ਤੋਂ ਬਾਅਦ ਉੱਥੇ ਆਸ-ਪਾਸ ਲੋਕਾਂ ਦੀ ਭੀੜ ਵੀ ਇਕੱਠੀ ਹੋ ਗਈ। ਇਹ ਸਾਰਾ ਮਾਮਲਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਿਆ, ਜੋ ਕਿ ਹੁਣ ਕਾਫੀ ਵਾਇਰਲ ਵੀ ਹੋ ਰਿਹਾ ਹੈ। ਆਓ ਇੱਕ ਵਾਰੀ ਨਜ਼ਰ ਪਾ ਲੈਂਦੇ ਹਾਂ ਇਸ ਸੀਸੀਟੀਵੀ ਤਸਵੀਰਾਂ ਤੇ ਤੇ ਜਾਣਦੇ ਹਾਂ ਕੀ ਹੈ ਪੂਰਾ ਮਾਮਲਾ।
ਡੀਐਸਪੀ ਸਾਹਿਬ, ਜਿਸ ਤਰ੍ਹਾਂ ਚਾਰ ਅ, ਬੱਚੇ ਨੇ ਜਿਹੜੇ ਮੋਟਰਸਾਈਕਲ ਤੇ ਜਾ ਰਹੇ ਸੀ, ਵੀਡੀਓ ਵਾਇਰਲ ਹੋਈ ਹੈ ਔਰ ਅ, ਪੁਲਿਸ ਅਧਿਕਾਰੀ ਵੱਲੋਂ ਬਹੁਤ ਜਿਹੜੀ ਕੁੱਟਮਾਰ ਕੀਤੀ ਗਈ ਹੈਗੀ ਹੈ, ਤੇ ਕੀ ਮਤਲਬ ਪੂਰਾ ਮਾਮਲਾ ਕੀ ਆ, ਤੁਹਾਡੀ ਕੀ ਕਾਰਵਾਈ ਰਹਿਣ ਵਾਲੀ ਹੈ?
ਮੈਂ ਵੀਡੀਓ ਹੀ ਦੇਖੀ ਹੈ। ਬੇਸਿਕਲੀ ਕਿਸੇ ਨੇ ਨਾ ਤਾਂ ਕੋਈ ਕੰਪਲੇਂਟ ਕੀਤੀ ਹੈ ਤੇ ਨਾ ਹੀ ਮੇਰੇ ਧਿਆਨ 'ਚ ਲਿਆਂਦਾ। ਵੀਡੀਓ ਦੇਖੀ ਹੈ ਮੈਂ, ਇਹਦੀ ਮੈਂ ਪੜਤਾਲ ਕਰਾਂਗਾ। ਪੜਤਾਲ ਕਰਕੇ ਜਿਹੜਾ ਵੀ ਦੋਸ਼ੀ ਪਾਇਆ ਗਿਆ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਸੰਗਰੂਰ ਤੋਂ ਹਰਜਿੰਦਰ ਦੁੱਗਾ ਤੇ ਹਰਪਾਲ ਕਾਪਤਾ ਦੀ ਦੇਸ਼ ਸੇਵਕ ਦੇ ਲਈ ਰਿਪੋਰਟ।